ਹਾਂਜੀ, ਕੀ ਹੋਇਆ ਕੀ ਸੀਗਾ?
ਸੋ ਤਸਵੀਰਾਂ ਤੁਹਾਨੂੰ ਇਸ ਵੇਲੇ jalandhar ਦੇ ਬੱਸ ਸਟੈਂਡ ਦੀਆਂ ਸਾਂਝੇ ਕਰ ਰਿਹਾ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਦੇਸੀ ਕੱਟਾ ਜਿਹੜਾ ਬਰਾਮਦ ਹੋਇਆ। ਗੱਲਬਾਤ ਕਰਾਂਗੇ।
ਹਾਂਜੀ ਮੈਡਮ, ਕੀ ਨਾਮ ਤੇ ਕੀ ਗੱਲ ਕੀ ਹੋਈ ਸੀ?
ਦੱਸ ਦਿਓ ਟੀਨਾ ਮੈਡਮ ਜੀ।
ਸਰ, ਮੇਰਾ ਨਾਮ ਟੀਨਾ ਹੈ। ਇੱਥੇ ਮੈਂ ਬੱਸ ਸਟੈਂਡ ਆਈ ਸੀ, ਕੰਮ ਲਈ ਆਈ ਸੀ ਸ਼ੋਰਟ ਲਈ। ਦੋ ਹਜ਼ਾਰ ਰੁਪਏ ਸ਼ੋਰਟ ਨਾਲ ਬੰਦੇ ਨਾਲ ਗੱਲ ਹੋਈ ਸੀ। ਉਹਨੇ ਏਟੀਐਮ ਤੋਂ ਪੈਸੇ ਕਢਾਏ। ਪੈਸੇ ਕਹਿੰਦਾ ਮੇਰੇ ਗਿਰ ਗਏ ਆ, ਪਤਾ ਨਹੀਂ ਕੀ ਹੋਇਆ। ਮੈਂ ਕਿਹਾ ਪੈਸੇ ਪੇ ਕਰ। ਕਹਿੰਦਾ ਆਹ ਪੈਸੇ ਮੇਰੇ ਗਿਰ ਗਏ ਕਿਤੇ। ਮੈਂ ਕਿਹਾ ਗੱਡੀ ਚੈੱਕ ਕਰਾ। ਗੱਡੀ ਖੋਲੀ, ਡੈਸ਼ਬੋਰਡ ਖੋਲਿਆ, ਵਿੱਚੋਂ ਆਹ ਨਿਕਲਿਆ। ਮੈਂ ਖੋ ਕੇ ਭੱਜ।
ਕੀ ਨਿਕਲਿਆ ਦਿਖਾਓ।
ਹੁਣ ਪੁਲਿਸ ਵਾਲੇ ਕਹਿ ਰਹੇ ਨਹੀਂ ਦਿਖਾਉਣਾ।
ਨਹੀਂ, ਕੀ ਹੈਗਾ ਕੀ ਆ? ਅਸਲੀ ਹੈ ਕਿ ਨਕਲੀ?
ਹੈਗਾ ਕੀ, ਤੁਸੀਂ ਦੱਸ ਦਿਓ।
ਪਿਸਤੌਲ ਹੈ।
ਪਿਸਤੌਲ ਆ?
ਪਿਸਟਲ ਹੈ।
ਹਾਂ,
ਕਿੱਥੇ ਦੇ ਬੰਦੇ ਸੀਗੇ?
ਰਾਜਸਥਾਨ ਦੀ ਗੱਡੀ, ਨੰਬਰ ਨੋਟ ਨਹੀਂ ਕੀਤਾ।
ਕਿਹਦਾ ਅ,
ਕਿੰਨੇ ਜਣੇ ਸੀਗੇ ਉਹ?
ਕੱਲਾ ਹੀ ਸੀਗਾ, ਯੰਗ ਏਜ ਦਾ ਲੜਕਾ।
ਲੜਕਾ ਕਿੰਨੀ ਕੁ ਉਮਰ ਦਾ ਸੀਗਾ?
ਹਾਂਜੀ, ਇਹ ਚੌਕੀ ਤੋਂ ਬੋਲ ਰਹੇ
ਯੰਗ ਏਜ ਦਾ ਲੜਕਾ ਸੀਗਾ।
ਤੇ ਤੁਸੀਂ ਭੱਜੇ ਕਿੱਥੋਂ, ਕਿਹੜੀ ਜਗ੍ਹਾ ਤੋਂ ਭੱਜੇ ਹੋ?
ਸਰ? ਮੜ ਕੇ ਆਇਓ ਇਸ ਰਾਤ ਨੂੰ ਚੌਂਕ 'ਚ।
ਭੱਜੀ ਸਰ, ਮੈਨੂੰ ਵਾਪਸ ਉਹਨੇ ਬੀਐਮਸੀ ਚੌਂਕ ਤੋਂ ਡੰਪ ਹੈਗਾ ਨਾ, ਡੰਪ ਤੋਂ ਭੱਜ ਕੇ ਆਈ ਹਾਂ।
ਉਹ ਗੱਲ ਹੈਗੀ ਆ, ਆਪਣੇ ਨਾਲ
ਨਹੀਂ, ਉਹ ਕਿੱਥੇ ਲੈ ਗਿਆ ਤੁਹਾਨੂੰ ਜੋ ਗੱਡੀ 'ਚ ਬਿਠਾ ਕੇ? ਕਿੱਧਰਲੀ ਸਾਈਡ ਗਏ ਸੀ?
ਜਵਾਹਰ ਨਗਰ ਵੱਲ।
ਨਹੀਂ, ਜਿਹੜਾ ਜਿਹੜਾ ਉਹ ਨਿਕਲਿਆ ਵਾ ਵੈਪਨ ਵਗੈਰਾ ਨਿਕਲਿਆ, ਉਹ ਉਹਦੇ ਵਿੱਚੋਂ ਨਿਕਲਿਆ, ਡਿੱਕੀ ਚੋਂ,
ਇਹ ਜਵਾਹਰ ਨਗਰ ਵਿੱਚ।
ਡੈਸ਼ਬੋਰਡ ਤੋਂ।
ਡੈਸ਼ਬੋਰਡ ਚੋਂ ਨਿਕਲਿਆ।
ਸਰ, ਉਹਦੇ ਵੱਲੋਂ ਕੋਈ ਦੱਸਿਆ ਕਿ ਲਾਇਸੈਂਸੀ, ਜਿਹੜਾ ਲਾਇਸੈਂਸੀ ਹੈ?
ਮੈਨੂੰ ਕਹਿੰਦਾ ਇਹ ਲਾਇਸੈਂਸ ਹੀ ਆ।
ਅੱਛਾ, ਉਹਨੇ ਤੁਹਾਨੂੰ ਦੱਸਿਆ ਵੀ ਲਾਇਸੈਂਸੀ ਹੈ। ਤੇ ਜਦੋਂ ਤੁਸੀਂ ਕ- ਲੈ ਕੇ ਉੱਥੋਂ ਗਏ ਉਹ ਤੁਹਾਨੂੰ ਮਤਲਬ ਤੁਹਾਡਾ ਪਿੱਛਾ ਨਹੀਂ ਕੀਤਾ ਉਹਨੇ?
ਜਦੋਂ ਮੈਂ ਭੱਜੀ, ਮੇਰੇ ਉਹਨੇ ਪਿੱਛੇ ਕੋਈ ਨਹੀਂ ਆਇਆ, ਭੱਜ ਗਿਆ ਗੱਡੀ ਲੈ ਕੇ। ਨਹੀਂ,
ਅੱਛਾ।
ਅੱਛਾ, ਇਹ ਕਹਿੰਦਾ ਕਿ ਰਿਵਾਲਵਰ ਜਿਹੜਾ ਲਾਇਸੈਂਸ ਹੀ ਹੈ।
ਉਹ ਕਹਿੰਦਾ ਲਾਇਸੈਂਸ ਹੀ ਆ, ਬਟ ਮੈਨੂੰ ਨੀ ਲੱਗਦਾ ਜੇ ਲਾਇਸੈਂਸ ਹੀ ਹੁੰਦਾ ਲੈਣ ਆ ਜਾਂਦਾ।
ਅੱਛਾ, ਤੇ ਪੁਲਿਸ ਨੂੰ ਦਿੱਤੀ ਤੁਸੀਂ ਇਨਫੋਰਮੇਸ਼ਨ?
ਸੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ jalandhar ਦੇ ਬੱਸ ਸਟੈਂਡ ਤੇ ਸਭ ਤੋਂ ਵੱਡੀ ਅਪਡੇਟ ਜਿਹੜੀ ਸਾਂਝੀ ਕਰ ਰਹੇ ਹਾਂ।
ਮੈਂ ਸਿੱਧੇ ਪੁਲਿਸ ਵਾਲਿਆਂ ਕੋਲ ਹੀ ਆਈ ਹਾਂ।
ਅੱਛਾ, ਸਿੱਧਾ ਵੀ ਉੱਥੋਂ ਪੁਲਿਸ ਵਾਲੇ ਕੋ ਆ ਗਏ।
ਹਾਂ,
ਸੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਖੜਾ ਹੋਇਆ। ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਦੇ ਬੱਸ ਸਟੈਂਡ ਦੀਆਂ ਸਾਂਝੀਆਂ ਕਰ ਰਿਹਾ, ਜਿੱਥੇ ਕਿ
ਹੁਣ ਪੁਲਿਸ ਦਾ ਕੀ ਕਹਿਣਾ ਇਹਦੇ ਵਿੱਚ?
ਪਤਾ ਨਹੀਂ ਹੁਣ ਕਾਰਵਾਈ ਕਰ ਰਹੇ ਸਰ ਹੁਣੀ।
ਰਾਤ ਇੱਕ ਜਿਹੜੀ ਲੜਕੀ ਦਾ ਕਹਿਣਾ ਕਿ ਉਹ ਗੱਡੀ ਦੇ ਵਿੱਚ ਗਏ ਸੀ ਤਾਂ ਉਹਨਾਂ ਨੂੰ ਜਿਹੜਾ ਵਿੱਚੋਂ ਦੇਸੀ ਕੱਟਾ ਜਿਹੜਾ ਮਿਲਿਆ ਔਰ ਜਿਹੜਾ ਉਹਨਾਂ ਨੇ ਫੜਿਆ ਵੀ ਹੋਇਆ ਹੱਥ ਵਿੱਚ, ਜਿਹੜਾ ਥੈਲੇ ਦੇ ਵਿੱਚ ਪਾਇਆ ਹੋਇਆ।
ਅੱਧੀ ਕਰੋ। ਨਹੀਂ ਨਹੀਂ, ਓਪਨ ਨਹੀਂ ਕਰਾਉਂਦੇ ਆਪਾਂ।
ਸਰ, ਇੱਕ ਮਿੰਟ ਪਲੀਜ਼। ਮੈਂ ਜਿਹੜੀ ਬੇਨਤੀ, ਮੈਂ ਇੱਕ ਵਾਰ ਬੇਨਤੀ ਕਰਦਾ, ਕੋਈ ਸੋਚੋ ਵੀ ਕਰੋ ਬੇਨਤੀ। ਆਪਾਂ ਇੱਥੇ ਸਾਰੇ ਅਫਸਰ ਆ ਰਹੇ ਆ।
ਸਰ, ਹੈ ਕੀ ਵਿਵਾਦ ਕੀ ਸਰ, ਕੀ ਕੀ ਇਨਫੋਰਮੇਸ਼ਨ ਕੀ ਦਿੱਤੀ ਇਹਨਾਂ ਨੇ?
ਮੈਂ ਸ਼੍ਰੀਮਾਨ, ਸਾਰੇ ਅਫਸਰ ਆ ਰਹੇ ਸਾਡੇ ਆ। ਕੋਈ ਕੋਈ
ਪਰ ਦੇਖੋ ਨਾ, ਇੰਨੀ ਕੱਲ ਗ੍ਰਨੇਡ ਪਰਸੋਂ ਡਿੱਗ ਗਿਆ ਜੀ ਮਨੋਰੰਜਨ ਕਾਲੀਆ ਦੇ ਘਰ, ਕੱਲ ਸਟੇਸ਼ਨ ਦੇ ਗੋਲੀਆਂ।
ਕੱਲ ਸਟੇਸ਼ਨ ਦੇ ਵਿੱਚ ਗੋਲੀਆਂ ਚੱਲੀਆਂ।
ਕਿੱਥੇ ਲਾਅ ਐਂਡ ਆਰਡਰ ਖੜਾ jalandhar ਦਾ ਜੀ?
ਕਰਦਾ ਮੈਂ ਉਧਰ ਹੋ ਜਾ।
ਉਹ ਦੇਸੀ ਕੱਟਾ ਕਹਿੰਦੇ ਮਿਲਿਆ, ਸ਼ਰੇਆਮ ਲੋਕੀ ਦੇਸੀ ਕੱਟਾ ਲੈ ਕੇ ਘੁੰਮ ਰਹੇ ਆ। ਕੋਈ ਹੋ ਸਕਦਾ ਵ- ਕੋਈ ਵਾਰਦਾਤ ਦੀ ਫਰਾਕ ਚ ਹੋਣ।
ਸਰ, ਪੁਲਿਸ ਤਾਂ ਪੂਰੀ ਸਪੋਰਟ ਕਰ ਰਹੀ ਹੈ, ਠੀਕ ਹੈ ਨਾ? ਇਹਨਾਂ ਕੋਲ ਮੈਂ ਆਈ ਹਾਂ।
ਮੋਬਾਈਲ ਨੰਬਰ ਕੀ ਹੈ?
ਮੇਰਾ ਸਤਾਨਵੇਂ ਅੱਸੀ ਪੰਜਾਹ ਤੀਹ ਬਤਾਲੀ।
ਸਤਾਨਵੇਂ
ਅੱਸੀ ਪੰਜਾਹ ਤੀਹ ਬਤਾਲੀ।
ਤੀਹ ਬਤਾਲੀ।
ਹਾਂਜੀ।
ਟੀਨਾ ਜੀ, ਰੋਜ਼ ਤੁਸੀਂ ਇੱਥੇ ਇੱਥੇ ਹੁੰਨੇ ਆ?
ਉਹ ਚਾਰ ਪੰਜ ਦਿਨ ਪਹਿਲਾਂ ਵੀ ਆਇਆ ਸੀ ਬੰਦਾ, ਉਦੋਂ ਵੀ ਮਿਲ ਕੇ ਗਿਆ ਸੀਗਾ, ਉਦੋਂ ਵੀ ਬੰਦੇ ਉਹਦੀ ਅਹ, ਹਾਂ ਆਂਦਾ
ਮਤਲਬ ਅਕਸਰ ਆਂਦਾ ਰਹਿੰਦਾ ਇੱਥੇ ਲੜਕਾ? ਅਕਸਰ ਆਂਦਾ।
ਤੁਹਾਨੂੰ ਕਿੱਦਾਂ ਮਿਲਿਆ?
ਦੋ ਇੱਕ ਵਾਰੀ ਬਸ ਉਹਨੇ ਪੁੱਛਿਆ ਕਿੰਨੇ ਪੈਸੇ ਲੈਣੇ, ਕਿੱਦਾਂ।
ਕੀ ਗੱਲ ਇੱਥੇ ਹੋਈ ਤੁਹਾਡੇ ਨਾਲ ਉਦੋਂ?
ਮੈਂ ਕਿਹਾ ਇੰਨੇ ਪੈਸੇ ਲੈਣੇ ਆ। ਕਹਿੰਦਾ ਏਟੀਐਮ ਤੋਂ ਕਢਾ।
ਨਹੀਂ, ਤੁਹਾਨੂੰ ਹੀ ਮਿਲਦਾ ਆ ਕੇ ਕਿ ਹੋਰਾਂ ਨੂੰ ਵੀ ਮਿਲਦਾ?
ਨਹੀਂ, ਹੋਰਾਂ ਨੂੰ ਵੀ ਮਿਲਦਾ।
ਅੱਛਾ।
ਹਾਂ, ਦੋ ਵਾਰੀ ਤਾਂ ਮੈਂ ਹੀ ਦੇਖਿਆ, ਅੱਜ ਸੈਕਿੰਡ ਟਾਈਮ ਸੀਗਾ।
ਅੱਛਾ, ਦੋ ਵਾਰੀ ਤੁਹਾਨੂੰ ਮਿਲਿਆ।
ਹਾਂ।
ਅੱਛਾ।
ਤੁਹਾਨੂੰ ਪਤਾ ਉਹ ਬੰਦਾ ਕਿੱਥੇ ਦਾ ਰਹਿਣ ਵਾਲਾ ਸੀਗਾ ਜਲੰਧਰ?
ਨਹੀਂ ਜੀ, ਰਾਜਸਥਾਨ ਦੀ ਗੱਡੀ ਹੈ, ਨੰਬਰ ਨਹੀਂ ਮੈਂ ਨੋਟ ਕੀਤਾ।
ਕਿਹੜੇ ਕਲਰ ਦੀ ਗੱਡੀ ਆ?
ਵਾਈਟ ਕਲਰ ਦੀ ਵੱਡੀ ਗੱਡੀ ਹੈ, ਜਿੱਦਾਂ ਦੀ ਬਰੀਜ਼ਾ ਵਗੈਰਾ ਹੁੰਦੀ ਨਾ, ਉਦਾਂ ਦੀ ਗੱਡੀ
ਕਿਹੜੀ ਜਗ੍ਹਾ?
ਹਾਂਜੀ ਹਾਂਜੀ।
ਹੈ।
ਨੰਬਰ ਨਹੀਂ ਪਤਾ ਕਿੰਨਾ?
ਨਹੀਂ ਮੈਡਮ, ਗੱਲ ਤਾਂ ਇਹ ਹੈ ਨਾ ਕਿ ਇਨ ਕੇਸ ਤੁਸੀਂ ਵਿੱਚ ਸੀਗੇ, ਤੁਹਾਨੂੰ ਪਤਾ ਲੱਗ ਗਿਆ, ਹੋ ਸਕਦਾ ਕਿ ਇਨਸੀਡੈਂਟ ਹੋ ਜਾਂਦਾ ਕੋਈ ਅੱਗੇ ਜਾ ਕੇ, ਵਾਰਦਾਤ ਹੋ ਜਾਂਦੀ ਤੁਹਾਡੇ ਨਾਲ।
ਨੰਬਰ ਨਹੀਂ। ਹਾਂਜੀ, ਉਹ ਸਰ ਮੈਨੂੰ ਨਹੀਂ ਪਤਾ, ਮੈਂ ਮੇਰਾ ਜੋ ਫਰਜ਼ ਸੀ ਮੈਂ ਕਰਤਾ।
ਨਹੀਂ, ਉਹਦੇ ਵੱਲੋਂ ਜਦੋਂ ਕਿਹਾ ਗਿਆ ਵੀ ਪੈਸੇ ਮੇਰੇ ਡਿੱਗ ਗਿਆ, ਤੁਸੀਂ ਗੱਡੀ ਦੀ ਤਲਾਸ਼ੀ ਲਈ?
ਮਤਲਬ ਜੋ-
ਹਾਂ।
ਅੱਛਾ, ਤੇ ਗੱਡੀ ਵਿੱਚੋਂ ਕੀ ਨਿਕਲਿਆ?
ਗੱਡੀ ਵਿੱਚੋਂ ਆ ਪਿਸਤੌਲ ਨਿਕਲੀ, ਕੱਟਾ ਜੋ ਪਿਸਤੌਲ।
ਅੱਛਾ, ਪਿਸਤਲ ਨਿਕਲੀ, ਕੱਟਾ ਨਹੀਂ ਮੈਡਮ, ਵਿਅਕਤੀ ਦਾ ਪਤਾ ਤੁਹਾਨੂੰ ਕੌਣ ਸੀਗਾ ਵਿਅਕਤੀ ਉਹ?
ਪਿਸਤੌਲ ਮਤਲਬ ਮਿਲੀ।
ਵਿਅਕਤੀ ਨੂੰ ਸਰ ਨਹੀਂ ਜਾਣਦੇ, ਪਹਿਲੇ ਵੀ ਦੋ ਚਾਰ ਦਿਨ ਪਹਿਲਾਂ ਵੀ।
ਨਹੀਂ, ਹੁਲੀਆ ਕਿੱਦਾਂ ਦਾ ਸੀਗਾ ਜੀ? ਮਤਲਬ ਕਿੱਦਾਂ ਦੇਖਣ ਨੂੰ ਕਿੱਦਾਂ ਲੱਗਦਾ?
ਯੰਗ ਯੰਗ ਏਜ ਦਾ ਲੜਕਾ ਸਰ।
ਕਿੰਨੇ ਮੁੰਡੇ ਕਿੰਨੇ ਸੀ ਟੋਟਲ?
ਇੱਕੋ ਹੀ ਸਿੰਗਲ ਪਰਸਨ।
ਅੱਛਾ, ਇੱਕੋ ਲੜਕਾ ਸੀਗਾ। ਗੱਡੀ ਕਿਹੜੀ ਸੀਗੀ?
ਵਾਈਟ ਕਲਰ ਦੀ ਸੀਗੀ, ਵੱਡੀ ਗੱਡੀ ਸੀ।
ਨਹੀਂ, ਗੱਡੀ ਕਿਹੜੀ, ਮਤਲਬ ਮਾਡਲ ਪਤਾ ਤੁਹਾਨੂੰ ਕਿਹੜੀ ਗੱਡੀ ਸੀ?
ਸਰ, ਜਿੱਦਾਂ ਦੀ ਕਰੈਟਾ ਵੀ ਬਰੀਜ਼ਾ ਚੱਲਦੀ ਆ ਨਾ, ਉੱਦਾਂ ਦੀ ਉੱਦਾਂ ਦੀ।
ਅੱਛਾ, ਕਰੇਟਾ ਵਗੈਰਾ ਸੀਗੀ।
ਤੁਹਾਨੂੰ ਕਿਹਦਾ ਪਤਾ ਲੱਗਾ ਉਹਦੇ ਕੋਲ ਰਿਵੋਲਵਰ ਹੈ?
ਹਾਂਜੀ, ਬਸ ਸਰ।
ਸਰ, ਜਦੋਂ ਉਹਨੇ ਅਹ ਮੈਂ ਬੋਲਿਆ ਉਹਨੂੰ ਪੈਸੇ ਪੇ ਕਰ, ਕਹਿੰਦਾ ਮੇਰੀ ਗੱਡੀ ਤਲਾਸ਼ੀ ਲਓ, ਪੈਸੇ ਇੱਥੇ ਕਿਤੇ ਡਿੱਗ ਗਏ ਆ।
ਨਹੀਂ, ਤੁਸੀਂ ਉੱਥੋਂ ਦੀ ਜਦੋਂ ਆਏ ਹੋ ਵਾਪਸ ਤਾਂ ਉਹ ਤੁਹਾਨੂੰ ਮਗਰ ਨਹੀਂ ਆਇਆ? ਮਤਲਬ ਵੀ ਸਾਡੇ ਜਦੋਂ
ਨਹੀਂ, ਮਗਰ ਨਹੀਂ ਆਇਆ।
ਨਹੀਂ, ਉਹਨੇ ਮਤਲਬ ਆਪ ਹੀ
ਡਰ ਖੋਫ ਹੈ ਨਹੀਂ ਸੀ ਉਹਨੂੰ ਕੋਈ ਵੀ?
ਗੱਡੀ 'ਚ ਬਹਿੰਦੇ ਹੀ ਤੁਸੀਂ ਸਿੱਧੇ ਡੈਸ਼ਬੋਰਡ ਖੋਲਿਆ ਸੀਗਾ ਉਹਦਾ?
ਨਹੀਂ ਜੀ, ਪਹਿਲੇ ਉਹ ਪੈਸੇ ਕਢਾਉਣ ਗਿਆ, ਪੈਸੇ ਕਢਾਏ, ਮੈਂ ਕਿਹਾ ਪੈਸੇ ਪੇ ਕਰ, ਕਹਿੰਦਾ ਪੈਸੇ ਮੈਂ ਲੈ ਕੇ ਆਇਆ, ਪਤਾ ਨਹੀਂ ਕਿੱਥੇ ਡਿੱਗੇ। ਮੈਂ ਕਿਹਾ ਗੱਡੀ ਚੈੱਕ ਕਰਾ, ਗੱਡੀ ਚੈੱਕ ਕੀਤੀ ਤੇ ਉਹ ਵਿੱਚੋਂ ਡੈਸ਼ਬੋਰਡ ਚੋਂ ਨਿਕਲ ਆਇਆ।
ਮਤਲਬ ਤੁਸੀਂ ਡਰਦੇ ਹੋਏ ਪੁਲਿਸ ਕੋਲ ਆ ਗਏ ਹੋ?
ਤੇ ਤੁਸੀਂ ਉਹ ਲੈ ਕੇ ਨਾਲ?
ਮੈਂ ਚੱਕ ਕੇ ਲਿਫਾਫੇ 'ਚ ਪਾ ਕੇ ਲੈ ਆਈ।
ਨਹੀਂ,
ਤੇ ਇੰਨੀ ਦੂਰੋਂ ਭੱਜ ਕੇ ਆਏ ਤੁਸੀਂ ਉੱਥੋਂ?
ਹਾਂਜੀ,
ਨਹੀਂ, ਮੈਂ ਵੀ
ਇਹ ਲਿਫਾਫੇ ਦੇ ਵਿੱਚ ਸੀਗਾ ਜੇ ਲਿਫਾਫੇ 'ਚ ਤੁਸੀਂ ਪਾਇਆ ਵਾ?
ਆ ਵੀ ਆਹ ਡੰਪ ਤੋਂ। ਹਾਂਜੀ, ਲਿਫਾਫੇ 'ਚ ਮੈਂ ਇੱਕ ਲਿਫਾਫਾ ਸੀਗਾ, ਲਿਫਾਫੇ ਦੇ ਵਿੱਚ ਲਿਫਾਫਾ ਮੈਂ ਪਾਇਆ ਹੋਰ।
ਸੋ ਦਿਖਾ ਸਕਦੇ ਮੈਡਮ?
ਓਕੇ।
ਮੈਡਮ, ਦਿਖਾ ਸਕਦੇ ਹੋ?
ਚੌਕੀ ਵਾਲਾ ਚੌਕੀ ਵਾਲਾ ਮੈਂ ਕਿਹਾ ਉਹਦਾ
ਦੂਰੋਂ ਦਿਖਾ ਦਿਓ ਮੈਡਮ, ਏਦਾਂ ਹੀ।
ਮੈਨੂੰ ਬੋਲਣਾ
ਇੰਚਾਰਜ ਚੌਕੀ ਵਾਲਾ ਕਿਹਾ ਦੱਸਦਾ।
ਨਹੀਂ ਬੋਲਦੇ।
ਠੀਕ ਹੈ ਸਰ।
ਮੈਡਮ, ਦੂਰੋਂ ਹੀ ਦਿਖਾ ਦਿਓ।
ਸੋ ਦੇਖ ਸਕਦੇ ਹੋ ਲਗਾਤਾਰ ਤੁਹਾਡੇ ਨਾਲ ਲਾਈਵ ਤਸਵੀਰਾਂ।
ਸਰ, ਪਲੀਜ਼ ਪਲੀਜ਼,
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ
ਇੱਕ ਮਿੰਟ ਰੁਕੋ।
ਬਿਲਕੁਲ, ਇਹ ਤਸਵੀਰਾਂ ਨੇ jalandhar
ਇਸ ਵਕਤ। ਸਰ, ਥੋੜਾ ਮਾਮਲਾ ਦੱਸ ਦਿਓ ਸਰ।
ਮੈਂ ਲੋਕ ਮਾਮਲਾ ਕਰਦੇ, ਅਫਸਰ ਆ ਰਹੇ ਸਾਡੇ ਕੋਲ, ਸਾਰੇ ਆ ਰਹੇ।
ਸ਼ਹਿਰ ਦੀਆਂ, ਜਿੱਥੇ ਦੇਰ ਰਾਤ ਇੱਕ ਗੱਡੀ ਦੇ ਵਿੱਚੋਂ
ਜਸਵਿੰਦਰ ਭਾਜੀ, ਤੁਹਾਡੇ ਕੋਲ ਕੰਪਲੇਂਟ
ਜਸਵਿੰਦਰ ਜੀ, ਸਰ
ਕੱਟਾ
ਲੈ ਕੇ
ਮੈਂ ਇੱਕ ਵਾਰ ਪਲੀਜ਼ ਪਲੀਜ਼
ਮਿਲਿਆ।
ਆਏ ਆ, ਮਾੜਾ ਦੱਸ ਦਿਓ ਸਰ।
ਇੱਕ
ਜਸਵਿੰਦਰ ਜੀ, ਜਿੱਦਾਂ
ਪਲੀਜ਼ ਪਲੀਜ਼, ਆਪਾਂ ਦੱਸ ਸਭ ਕੁਝ ਦੱਸਦੇ ਆ, ਸਾਡੇ ਅਫਸਰ ਆ ਰਹੇ, ਸਭ
ਲੜਕੀ ਨੂੰ ਮਿਲਣ ਲੱਗਾ ਸੀਗਾ ਜੋ ਲੜਕਾ, ਤੇ ਉਸ ਤੋਂ ਬਾਅਦ
ਜਸਵਿੰਦਰ ਜੀ, ਤੁਸੀਂ ਦੇਖਿਆ ਕਿ ਉਹ
ਕੁਝ ਦੱਸਦੇ ਕੀ ਸਰ, ਮੈਂ ਜੀ ਸਾਰਾ ਕੁਝ ਹੁੰਦਾ
ਸਰ,
ਨਹੀਂ ਨਹੀਂ, ਇਹ ਇਹ
ਅੱਜ। ਪਲੀਜ਼ ਬੇਨਤੀ
ਵੈਰੀਫਾਈ ਕਰ ਲਿਆ ਰਿਵੋਲਵਰ ਲਾਇਸੈਂਸ ਸੀਗਾ,
ਜਸਵਿੰਦਰ ਜੀ, ਇੱਕ ਸਵਾਲ ਸੁਣ ਲਓ।
ਮੈਂ ਸਵਾਲ, ਮੈਂ ਤੁਹਾਡੇ ਜਵਾਬ ਸਾਰੇ
ਕੀ ਸੀਗਾ?
ਨਹੀਂ ਨਹੀਂ, ਜਸਵਿੰਦਰ ਜੀ, ਤੁਸੀਂ ਚੈੱਕ ਕੀਤਾ ਕਿ ਉਹ ਮਤਲਬ ਦੇਸੀ ਕੱਟਾ ਹੀ ਹੈ ਜਾਂ ਕੋਈ ਹੋਰ ਚੀਜ਼ ਹੈ?
ਮਿਲਣਗੇ, ਸਾਰੇ ਸਾਰੇ ਜਵਾਬ ਮਿਲਣਗੇ ਤੁਹਾਡੇ। ਮੈਂ ਸਰ ਮੈਂ ਸਾਰੇ ਜਵਾਬ ਮਿਲਣਗੇ। ਮੈਂ ਕਹਿੰਦਾ ਸਾਰੇ, ਇੱਕ ਮਿੰਟ ਮੈਨੂੰ ਫੋਨ ਕਰਨ ਦਿਓ।
ਜੀ।
ਕਰੋ ਕਰੋ ਸਰ, ਕੋਲ ਕੋਈ ਨਹੀਂ, ਕਰ ਲਓ ਕਰ ਲਓ ਕਰ ਲਓ ਜੀ।
ਦੇਖੋ ਤੁਸੀਂ ਸਾਡੇ ਮਾਰੇ ਸਾਡਾ ਸਹਿਯੋਗ ਦਿਓ ਤੇ ਤੁਹਾਡਾ
ਨਹੀਂ, ਕਰੋ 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 ਕਰੋ।
ਟੀਨਾ ਜੀ, ਇੱਧਰ ਆ ਜਾਓ ਤੁਸੀਂ ਸਾਈਡ।
ਸਰ ਕਰ ਦਿਓ।
ਸੋ ਤੁਹਾਨੂੰ ਦੱਸ ਦਈਏ ਕਿ ਲੜਕੀ ਜਿਹੜੀ ਟੀਨਾ ਨਾਮ ਦੀ ਲੜਕੀ ਆ,
ਇੱਕ ਨਹੀਂ ਨਹੀਂ, ਇਹਨੂੰ ਤੁਸੀਂ ਸਾਈਡ ਤੇ ਲਾ ਦਿਓ। ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ,
ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਦੇ ਬੱਸ ਸਟੈਂਡ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਇਹ ਭੀੜ ਭਾੜ ਵਾਲਾ ਇਲਾਕਾ, ਜਿੱਥੇ ਬੱਸ ਸਟੈਂਡ ਹਮੇਸ਼ਾ ਹੀ ਜਿਹੜੀ ਹੈ ਚਹਿਲ ਪਹਿਲ ਰਹਿੰਦੀ, ਉੱਥੇ ਅ, ਜਿਹੜਾ ਕਿ ਇਹਨਾਂ ਦਾ ਇਲਜ਼ਾਮ ਹੈ ਕਿ ਜਿਹੜਾ ਦੇਸੀ ਕੱਟਾ ਗੱਡੀ ਦੇ ਵਿੱਚੋਂ ਡੈਸ਼ਬੋਰਡ ਚੋਂ ਮਿਲਿਆ, ਜੋ ਕਿ ਲੇਡੀਜ਼ ਦੱਸ ਰਹੇ ਆ।
ਸੋ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਲੜਕੀ ਜਿਹੜੀ ਆ ਅਕਸਰ ਹੀ ਜਿਹੜੀ ਇੱਥੇ ਦੇਹ ਵਪਾਰ ਦਾ ਧੰਦਾ ਕਰਦੀ ਆ। ਸੋ ਦੱਸ ਦਈਏ ਕਿ ਅੱਜ ਜਿਹੜਾ ਹੈ ਇੱਕ ਲੜਕੇ ਦੇ ਨਾਲ ਗਈ ਆ। ਸੋ ਤੁਹਾਨੂੰ ਦੱਸ ਦਈਏ ਕਿ ਰਾਜਸਥਾਨ ਦੀ ਗੱਡੀ ਦੱਸੀ ਜਾ ਰਹੀ ਆ। ਸੋ ਦੋ ਹਜ਼ਾਰ ਰੁਪਏ ਸ਼ੋਟ ਦੇ ਵਿੱਚ ਗੱਲ ਹੋਈ ਆ। ਸੋ ਅ, ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀ। ਸੋ ਮੌਕੇ ਤੇ ਦੱਸ ਦਈਏ ਕਿ ਦੋ ਹਜ਼ਾਰ ਰੁਪਏ ਮੰਗਿਆ ਜਾਂਦਾ। ਸੋ ਉਸ ਤੋਂ ਬਾਅਦ ਲੜਕੇ ਵੱਲੋਂ ਕਿਹਾ ਜਾਂਦਾ।
ਪਰੇਸ਼ਾਨ ਹੋਈਦਾ, ਆ ਜੀਦਾ, ਇਨਕਮ ਸੋਰਸ ਨਹੀਂ ਹੈਗਾ।
ਵੈਸੇ ਕੀ ਕੰਮ ਕਰਦੇ ਇੱਥੇ ਤੁਸੀਂ ਬਸ?
ਕੋਈ ਨਸ਼ਾ ਵਗੈਰਾ ਵੀ ਕਰਦੇ ਹੋ ਉੱਥੇ ਤੁਸੀਂ?
ਬਾਏ। ਨਹੀਂ ਜੀ।
ਇੱਕ ਮਿੰਟ ਪਲੀਜ਼।
ਤੁਹਾਨੂੰ ਗੱਡੀ ਦੇ ਵਿੱਚ ਬਿਠਾ ਕੇ ਕਿੱਧਰਲੇ ਪਾਸੇ ਲੈ ਕੇ ਗਿਆ ਸੀ?
ਜਵਾਹਰ ਨਗਰ।
ਨਿਊ ਜਵਾਹਰ ਨਗਰ ਵਾਲੀ ਸਾਈਡ ਲੈ ਕੇ ਗਿਆ ਕਿ ਮਤਲਬ ਕੋਈ ਅ, ਅ, ਹੋਟਲ 'ਚ ਲੈ ਕੇ ਗਿਆ, ਘਰ ਲੈ ਕੇ ਗਿਆ?
ਗੱਡੀ ਜੀ।
ਗੱਡੀ ਦੇ ਵਿੱਚ ਹੀ ਮਿਲਿਆ ਤੁਹਾਨੂੰ?
ਹਾਂਜੀ।
ਅੱਛਾ, ਸੋ ਉਸ ਤੋਂ ਬਾਅਦ ਤੁਹਾਨੂੰ ਛੱਡਣ ਆ ਰਿਹਾ ਸੀ?
ਵਾਪਿਸ ਵੀ ਛੱਡਣ।
ਅੱਛਾ, ਮਿਲਣ ਤੋਂ ਬਾਅਦ ਮਤਲਬ ਪੈਸੇ ਨਹੀਂ ਦਿੱਤੇ ਤੁਹਾਡੇ?
ਹਾਂਜੀ।
ਮਤਲਬ ਤੁਹਾਨੂੰ ਛੱਡਣ ਆਇਆ ਕਿੱਥੇ?
ਅੱਛਾ, ਤੁਸੀਂ ਪੈਸੇ ਲੱਭ ਰਹੇ ਸੀ।
ਹਾਂਜੀ।
ਕਿੱਥੇ ਤੁਹਾਨੂੰ ਛੱਡਣ ਆਇਆ ਸੀ ਉਹ?
ਵਾਪਿਸ ਮੈਨੂੰ ਉਹਨੇ ਉੱਥੇ ਡੰਪ ਤੇ ਡ੍ਰੌਪ ਕਰਤਾ।
ਮਤਲਬ ਉੱਥੋਂ ਤੁਸੀਂ ਕੱਢਿਆ ਉਹਦੀ ਗੱਡੀ ਵਿੱਚੋਂ?
ਡਰਮ ਤੇ ਗੱਡੀ ਰੋਕੀ, ਉੱਥੋਂ ਮੈਂ ਨਿਕਲ ਕੇ ਆ ਗਈ ਫਟਾਫਟ।
ਅੱਛਾ, ਉਹਦੀ ਗੱਡੀ 'ਚੋਂ ਉੱਥੋਂ ਕੱਢਿਆ ਤੁਸੀਂ?
ਹਾਂਜੀ, ਉੱਥੋਂ
ਅੱਛਾ।
ਬਿਲਕੁਲ, ਦੱਸੀਏ ਦੇਰ
ਨਿਕਲ ਕੇ ਆ ਗਈ।
ਸੋ ਦੇਰ ਰਾਤ ਤੁਹਾਡੇ ਨਾਲ
ਰਾਤ ਵੱਡੀਆਂ ਤਸਵੀਰਾਂ
ਸੋ
ਵੱਡੀਆਂ ਤਸਵੀਰਾਂ
ਦਿਖਾ ਰਹੇ ਇੱਕ ਕੁੜੀ ਨੂੰ ਮਿਲਣ ਆਇਆ ਜੋ ਲੜਕਾ।
ਵੱਡੀ ਖਬਰ ਹੈ ਜਿਹੜੀ jalandhar ਤੋਂ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ, ਜਿਹੜਾ ਕਿ ਲੜਕਾ ਇਸ ਕੁੜੀ ਨੂੰ ਮਿਲਣ ਆਇਆ ਸੀ ਤਾਂ ਉਸ ਤੋਂ ਬਾਅਦ ਜਦੋਂ ਗੱਡੀ 'ਚ ਅੱਗੇ ਜਾਂਦੇ ਆ ਤਾਂ ਲੜਕੀ ਦੇ ਕੋਲੋਂ ਜਿਹੜਾ ਔਰ ਦੋ ਹਜ਼ਾਰ ਰੁਪਏ ਜਿਹੜਾ ਇਸ ਲੜਕੀ ਨੇ ਲੈਣਾ ਸੀਗਾ।
ਉਹ ਦੱਸ ਦਈਏ ਕਿ ਅ, ਦੱਸਿਆ ਜਾ ਰਿਹਾ ਕਿ ਇੱਕ ਲੜਕਾ ਜਿਹੜਾ ਰਾਜਸਥਾਨ ਦੀ ਗੱਡੀ ਦੱਸੀ ਜਾ ਰਹੀ ਹੈ, ਉਹ ਲੜਕੀ ਦੇ ਨਾਲ ਦੋ ਹਜ਼ਾਰ ਰੁਪਏ ਦੀ ਸ਼ੋਟ ਦੀ ਗੱਲ ਹੁੰਦੀ ਆ। ਉਹ ਦੱਸ ਦਈਏ ਕਿ ਨਿਊਜ਼ ਵਾਰ ਨਗਰ ਜਿਹੜਾ ਗੱਡੀ ਵਾਲਾ ਲੈ ਜਾਂਦਾ ਹੈ।
ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ, ਲੜਕੀ ਕਹਿ ਰਹੀ ਹੈ, ਇਲਜ਼ਾਮ ਹੈ ਇਸ ਲੜਕੀ ਦਾ ਕਿ ਉਹਦੇ ਡੈਸ਼ਬੋਰਡ ਦੇ ਵਿੱਚੋਂ ਜਿਹੜਾ ਦੇਸੀ ਕੱਟਾ ਬਰਾਮਦ ਹੋਇਆ, ਤਾਂ ਲੜਕੀ ਉੱਥੋਂ ਦੀ ਡਰਦੀ ਡਰਦੀ ਭੱਜਦੀ ਇੱਥੇ ਪੁਲਿਸ ਕੋਲ ਜਿਹੜੀ ਹੈ ਨਿਕਲ ਕੇ ਜਿਹੜਾ ਉਸ ਕੱਟੇ ਨੂੰ, ਦੇਸੀ ਕੱਟੇ ਨੂੰ ਥੈਲੇ ਦੇ ਵਿੱਚ ਪਾ ਕੇ ਲੈ ਆਈ ਹੈ।
ਸੋ ਮੌਕੇ ਦੇ ਨਾਲ ਮਿਲਣ ਤੋਂ ਬਾਅਦ ਇਹਨੂੰ ਛੱਡਿਆ ਜਾਂਦਾ ਡੰਪ ਦੇ ਕੋਲ। ਲੜਕੇ ਕੋਲੋਂ ਪੈਸੇ ਮੰਗੇ ਜਾਂਦੇ ਆ, ਲੜਕਾ ਜਿਹੜਾ ਉਹ ਕਹਿੰਦਾ ਵੀ ਪੈਸੇ ਮੇਰੇ ਇੱਥੇ ਕਿਤੇ ਡਿੱਗ ਗਏ। ਸੋ ਗੱਡੀ ਦੀ ਜਦੋਂ ਤਲਾਸ਼ੀ ਲਿੱਤੀ ਜਾਂਦੀ ਹੈ ਲੜਕੀ ਵੱਲੋਂ, ਦਾਦੀ ਪੈਸੇ ਨਹੀਂ ਮਿਲਦੇ, ਸੋ ਕੱਟਾ ਮਿਲਦਾ, ਸੋ ਕੱਟਾ ਲੈ ਕੇ ਲੜਕੀ ਉੱਥੋਂ ਭੱਜ ਜਾਂਦੀ ਹੈ।
ਤਸਵੀਰਾਂ ਦੇ ਰਿਹਾ ਤੁਹਾਨੂੰ ਸਾਂਝੀਆਂ ਕਰ ਰਿਹਾ jalandhar ਦੇ ਬੱਸ ਸਟੈਂਡ ਦੀਆਂ ਕੁਝ ਖਾਸ ਤਸਵੀਰਾਂ ਨੇ jalandhar ਦੀਆਂ, ਜਿੱਥੇ ਕਿ jalandhar ਦਾ ਲਾਅ ਐਂਡ ਆਰਡਰ ਤੇ ਬੜਾ ਵੱਡਾ ਸਵਾਲ ਖੜਾ ਹੁੰਦਾ ਔਰ ਤਕਰੀਬਨ ਦੋ ਦਿਨ ਪਹਿਲਾਂ ਹੀ ਜਿਹੜਾ ਇੱਥੇ ਭਾਜਪਾ ਦੇ ਸੀਨੀਅਰ ਆਗੂ ਜਿਹੜੇ ਨੇ ਮਨੋਰੰਜਨ ਕਾਲੀਆ, ਉਹਨਾਂ ਦੇ ਘਰ ਜਿਹੜਾ ਜਿਹੜਾ ਗ੍ਰਨੇਡ ਹਮਲਾ ਹੁੰਦਾ, ਉਸ ਤੋਂ ਬਾਅਦ ਕੱਲ ਜਿਹੜੀਆਂ ਸਟੇਸ਼ਨ ਦੇ ਰਾਤ ਗੋਲੀਆਂ ਚੱਲਦੀਆਂ ਨੇ, ਤਾਂ ਹੁਣ ਕਿੱਥੇ ਲਾਅ ਐਂਡ ਆਰਡਰ jalandhar ਦਾ ਖੜਾ ਹੈ?
ਮੌਕੇ ਤੇ ਇਹਦੇ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜਾ ਮੌਕੇ ਤੇ ਪੁਲਿਸ ਪ੍ਰਸ਼ਾਸਨ ਦੇ ਕੋਲ ਆਈ ਹੈ ਕੰਪਲੇਂਟ ਕਰਨ ਦੇ ਲਈ। ਬੱਸ ਸਟੈਂਡ ਰੋਡ ਦੀਆਂ।
ਤੁਸੀਂ ਖੁਦ ਹੀ ਦੇਖ ਲਓ ਕਿ ਮਾਹੌਲ ਕਿੰਨਾ ਖਰਾਬ ਹੈ, ਕਿ ਸ਼ਰੇਆਮ ਜਿਹੜਾ ਦੱਸ ਰਹੇ ਕਿ ਜਿਹੜਾ ਲੜਕੀ ਕਹਿ ਰਹੀ ਹੈ ਕਿ ਉਹਦੇ ਵਿੱਚ ਜਿਹੜਾ ਡੈਸ਼ਬੋਰਡ ਦੇ ਵਿੱਚ ਗੱਡੀ ਦੇ ਵਿੱਚ ਜਿਹੜਾ ਦੇਸੀ ਕੱਟਾ ਜਿਹੜਾ ਲੈ ਕੇ ਘੁੰਮ ਰਿਹਾ ਸੀ, ਵਿਦਆਊਟ ਲਾਇਸੈਂਸੀ ਰਿਵਾਲਵਰ ਲੈ ਕੇ ਘੁੰਮਣਾ ਕਿੱਥੋਂ ਤੱਕ ਜਿਹੜਾ ਵਾਜਬ ਹੈ?
ਸੋ ਦੱਸ ਦਈਏ ਕਿ ਲਗਾਤਾਰ ਤੁਹਾਡੇ ਨਾਲ ਲਾਈਵ ਤਸਵੀਰਾਂ, ਸੋ ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੀ ਆ ਹਾਂਜੀ ਪਿੱਛੇ ਹੀ ਆ ਸਰ।
ਪਿੱਛੇ ਹੋ ਜਾਓ, ਪਿੱਛੇ ਪਿੱਛੇ ਵੀ ਰੁਕ ਜਾਓ, ਤੁਹਾਨੂੰ ਆਪੇ ਹੋ ਜਾਊਗਾ।
ਸਰ ਕੋਈ ਨਹੀਂ, ਆਪਾਂ ਸਾਈਡ ਤੇ ਖੜੇ ਜਸਵਿੰਦਰ ਭਾਜੀ, ਆਪਾਂ ਸਾਈਡ ਤੇ ਖੜੇ ਹਾਂ, ਕੋਈ ਗੱਲ ਨੀ।
ਰੁਕ ਜਾਓ, ਰੁਕ ਜਾਓ, ਕੋਈ ਆਪੇ ਤੁਹਾਨੂੰ ਕੋਈ ਇੱਧਰ ਆਇਓ, ਬੜੀ ਇੱਥੇ ਆਓ।
ਤੁਸੀਂ ਦਿਖਾ ਦਿਓ ਮਾੜਾ ਕੀ ਹੈਗਾ ਇਹ।
ਬਈ ਸ਼ਰਾਬ ਦੀ ਬੋਤਲ ਕਹਿੰਦਾ, ਬੋਤਲ
ਦੱਸਿਆ ਜਾ ਰਿਹਾ
ਜਸਵਿੰਦਰ ਜੀ,
ਸ਼ਰਾਬ ਦੀ ਬੋਤਲ ਵੀ ਹੈ।
ਬੋਤਲ ਹੈ,
ਅੱਛਾ, ਸ਼ਰਾਬ ਦੀ ਬੋਤਲ ਵੀ ਹੈ ਵਿੱਚ।
ਚੀਜ਼ ਆ ਜੋ ਇਸ ਲੜਕੀ ਨੂੰ ਗੱਡੀ ਦੇ ਵਿੱਚੋਂ ਮਿਲੀ ਆ।
ਸੋ ਦੱਸ ਦਈਏ ਕਿ ਸ਼ਰਾਬ ਦੀ ਬੋਤਲ ਵੀ ਵਿੱਚ ਦੱਸੀ ਜਾ ਰਹੀ ਆ।
ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਸ਼ਰਾਬ ਦੀ ਬੋਤਲ ਯਾਰ। Please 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 please, ਬੇਨਤੀ ਹੈ, ਪਲੀਜ਼ ਬੇਨਤੀ ਬੇਨਤੀ ਹੈ, ਬੇਨਤੀ ਹੈ, ਫਿਰ ਬੇਨਤੀ ਹੈ ਮੈਂ ਕਰਦਾ।
ਕੋਈ ਨਹੀਂ ਸਰ, ਕੋਈ ਨਹੀਂ, ਸਾਈਡ ਤੇ ਖੜੇ। ਕੋਈ ਕੋਈ ਜਸਵਿੰਦਰ ਭਾਜੀ ਸਾਈਡ ਤੇ ਖੜੇ। ਕੋਈ ਨਹੀਂ, ਕੋਈ ਨਹੀਂ ਸਰ।
ਆ ਜਾ ਦੇਖੋ, ਰੋਣੀ ਤਾਂ ਨਹੀਂ, ਉਹ ਤਾਂ ਨਹੀਂ ਕੁਝ ਵੀ ਐਸਾ।
ਜਸਵਿੰਦਰ ਜੀ, ਫੋਰੈਂਸਿਕ ਟੀਮ ਨੂੰ ਬੁਲਾਇਆ ਜਾਊਗਾ ਮੌਕੇ ਤੇ, ਕਿਹਦਾ ਅਸਲਾ ਜਾਂ ਕਿਹੜੇ ਬੰਦੇ ਦੇ ਕੋਲ ਸੀਗਾ ਇਹ, ਕਿਹੜਾ ਬੰਦਾ ਇਸਤੇਮਾਲ ਕਰ ਰਿਹਾ ਸੀ ਇਹਦਾ?
ਤੇ ਪਲੀਜ਼ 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 ਪਲੀਜ਼, ਮੈਂ ਕਹਿੰਦਾ ਜੀ, ਮੈਂ ਸਾਰਾ ਕੁਝ ਆਪਣੇ ਅਫਸਰ ਆ ਜਾਣੇ, ਸਾਰਾ ਕੁਝ ਹੋਣਾ।
ਜੀ ਨਹੀਂ, ਤੁਸੀਂ ਫੋਰੈਂਸਿਕ ਟੀਮ ਨੂੰ ਦਿੱਤੀ ਇਤਲਾਹ?
ਸੋ ਮੌਕੇ ਤੇ ਤੁਹਾਨੂੰ ਦੱਸ ਦਈਏ ਕਿ
ਤੁਹਾਨੂੰ ਕਿੱਦਾਂ ਪਤਾ ਲੱਗੂਗਾ ਕਿਹਦਾ ਵੈਪਨ ਹੈ ਜਾਂ ਕਿਹਦਾ ਨਹੀਂ?
ਮੈਂ ਸੀਰੀ ਮੈਂ ਸਾਰਾ ਕੁਝ ਹੋਣਾ, ਅਫਸਰ ਨੇ ਦੱਸਤਾ ਉਹਨੇ,
ਨਹੀਂ, ਡਿਊਟੀ ਅਫਸਰ ਬੁਲਾਏ
ਜੀ ਨਹੀਂ
ਸਾਰੀ ਮੌਕੇ ਤੇ ਆ ਗਏ ਆ, ਸਾਰੇ
ਇੱਥੇ, ਡਿਊਟੀ ਅਫਸਰ
ਨਹੀਂ
ਆ ਗਏ, ਆ- ਆ ਗਏ ਡਿਊਟੀ ਅਫਸਰ ਆ, ਸਾਰੇ
ਬੁਲਾਏ ਆ।
ਸਰ, ਥਾਣਾ ਥਾਣਾ ਕਿਹੜਾ ਲੱਗਦਾ ਸਰ?
ਅਫਸਰ ਆ ਗਏ। ਇਹ ਚੌਂਕੀ ਆ, ਉਹ ਸਾਰਾ ਛੇ ਨੰਬਰ ਆ।
ਬੱਸ ਸਟੈਂਡ ਚੌਂਕੀ, ਬੱਸ ਸਟੈਂਡ ਚੌਂਕੀ ਲੱਗਦੀ।
ਆ ਚੌਂਕੀ ਆ
ਸਰ, ਤੁਹਾਨੂੰ ਕਦੋਂ ਇਤਲਾਹ ਮਿਲੀ ਸੀਗੀ?
ਸੋ ਏਰੀਆ ਛੇ ਦਾ ਜੀ ਜਸਵਿੰਦਰ
ਫੋਨ ਆਇਆ ਸੀਗਾ ਇਹਨਾਂ ਦਾ ਜਾਂ
ਛੇ ਦਾ ਇਹ ਯਾਨੀ ਕਿ
ਭਾਜੀ, ਛੇ ਦਾ ਏਰੀਆ।
ਤੁਹਾਡੇ ਕੋਲ ਇੱਥੇ ਮੌਕੇ ਤੇ ਪਹੁੰਚੇ ਆ? ਇੰਨਾ ਕੁ ਤਾਂ ਦੱਸ ਦਿਓ ਸਰ।
ਜਸਵਿੰਦਰ ਜੀ, ਕਿੱਦਾਂ ਤੁਹਾਨੂੰ ਕਿੱਦਾਂ ਮੈਨੂੰ ਪਤਾ ਲੱਗਾ ਸੀ?
ਕਿਸੇ ਮੈਨੂੰ ਕੀ ਪਤਾ ਯਾਰ, ਤੁਹਾਡੇ ਕੋਲ ਆਏ, ਤੁਸੀਂ ਨਾਲ ਹੀ ਆਏ,
ਨਹੀਂ, ਤੁਹਾਡੀ
ਸਰ ਲੜਕੀ ਤੁਹਾਡੇ ਕੋਲ ਆਈ ਹੈ?
ਨਾਲ ਹੀ ਆਏ।
ਪੈਟਰੋਲਿੰਗ ਦੌਰਾਨ ਤੁਹਾਨੂੰ
ਸਰ ਲੜਕੀ ਤੁਹਾਡੇ ਕੋਲ ਆਈ ਹੈ?
ਅਸੀਂ ਕਿੱਥੋਂ ਨਾਲ ਆ ਗਏ?
ਪਤਾ?
ਹਾਂਜੀ,
ਸਰ ਲੜਕੀ
ਅਸੀਂ ਕਿੱਥੋਂ ਨਾਲ ਆ ਗਏ ਉਹਨਾਂ ਦੇ?
ਤੁਸੀਂ ਤਾਂ ਨਹੀਂ ਆਏ, ਨਾਲ ਆਈਏ ਸਾਡੇ, ਤੁਸੀਂ ਵੀ ਨਾਲ ਹੀ ਸੀ, ਨਾਲ ਆਏ ਵੀ ਆਏ, ਤੁਸੀਂ ਆਏ।
ਤੁਹਾਡੇ ਨਾਲ ਆਈ ਹੈ? ਲੜਕੀ ਲੜਕੀ ਤੁਹਾਡੇ ਨਾਲ ਆਈ ਹੈ?
ਮੈਂ ਮੇਰੇ ਨਾਲ ਕਿਉਂ ਆਈ ਲੜਕੀ?
ਨਹੀਂ ਨਹੀਂ, ਲੜਕੀ ਤੁਹਾਡੇ ਕੋਲ ਆਈ ਹੈ ਕੰਪਲੇਂਟ ਲੈ ਕੇ।
ਲੜਕੀ ਤੇ ਖੜੀ ਹੋਈ ਆ।
ਹਾਂਜੀ ਹਾਂਜੀ।
ਨਹੀਂ, ਕੰਪਲੇਂਟ ਲੈ ਕੇ ਆਈ ਹੈ,
ਤੇ ਮੌਕੇ ਤੇ ਡਿਊਟੀ ਅਫਸਰ ਨੂੰ ਫੋਨ ਕਰ ਦਿੱਤਾ ਗਿਆ।
ਸਰ, ਮੈਂ ਮੇਰੇ ਕੋਲ ਮੈਨੂੰ ਕੋ- ਮੈਂ ਕੰਟਰੋਲ ਕਿਸੇ ਨਹੀਂ ਆਇਆ, ਮੇਰੇ ਕੋਲ ਇੱਥੇ ਆਈ, ਮੈਂ ਇੱਥੇ ਖੜੇ, ਆਪਾਂ ਚੈਕਿੰਗ ਕਰ ਰਹੇ ਆ,
ਕੰਟਰੋਲ ਰੂਮ ਤੇ ਫੋਨ ਆਇਆ ਸੀ? ਓਕੇ, ਸਿੱਧੇ ਹੀ ਤੁਹਾਡੇ ਕੋਲ ਆਈ ਆ।
ਸਰ
ਹਾਂਜੀ
ਓਕੇ, ਹਾਂਜੀ ਮੈਡਮ।
ਤੁਹਾਡੀ ਤੁਹਾਡੀ ਜਸਵਿੰਦਰ
ਆਪਾਂ ਚੈਕਿੰਗ ਕਰ ਰਹੇ ਆ,
ਨਹੀਂ, ਡੋਮੀਨੇਸ਼ਨ ਦੇ
ਜੀ ਸਰ ਚੈਕਿੰਗ
ਚੈਕਿੰਗ
ਅੱਛਾ, ਤੁਸੀਂ ਸਿੱਧੇ ਹੀ
ਕਿਸ
ਕਰ ਰਹੇ
ਇੱਥੇ ਆਏ?
ਚੀਜ਼ ਦੀ ਸਰ ਜਸਵਿੰਦਰ ਦੀ ਚੈਕਿੰਗ ਹੋ ਗਈ ਹੈ? ਚੈਕਿੰਗ ਕਰਦੇ ਹੁੰਦੇ ਤਾਂ ਸ਼ਾਇਦ ਇਹ ਚੀਜ਼ ਨਾ ਹੀ ਮਿਲਦੀ।
ਤੁਹਾਡੀ ਚੈਕਿੰਗ ਦੇ ਦੌਰਾਨ ਦੇਸੀ ਨਹੀਂ ਨਹੀਂ ਸਵਾਲ ਨਹੀਂ, ਇੱਕ ਚੀਜ਼ ਨਹੀਂ, ਤੁਸੀਂ ਤੁਸੀਂ ਇਹ ਗੱਲ ਕਰ ਰਹੇ ਹੋ ਚੈਕਿੰਗ ਸਰ ਫਿਰ ਕਾਦੀ?
ਸਰ, ਸਾਨੂੰ ਦੇਖੋ, ਸਵਾਲ ਤੁਸੀਂ ਕਰਦੇ, ਮੈਂ ਤੁਹਾਨੂੰ ਸਵਾਲ ਪੁੱਛਣਾ। ਤੁਸੀਂ ਪਲੀਜ਼ ਬੇਨਤੀ, ਸਾਡੇ ਅਫਸਰ ਆਉਣਗੇ, ਸਾਰਾ ਤੁਹਾਨੂੰ ਜਵਾਬ ਦੇਣਗੇ ਸਾਡੇ ਅਫਸਰ। ਪਲੀਜ਼ ਬੇਨਤੀ ਆ, ਸਾਰੀ ਜਗ੍ਹਾ ਆਪਾਂ ਪੈਟਰੋਲਿੰਗ ਕਰਦੇ ਹੁਣ ਆਪਾਂ ਗੱਡੀ ਖੜੀ ਕੀਤੀ, ਆਪਾਂ ਸਾਰੇ ਚੈੱਕ ਕਰਨੇ ਕਰ ਰਹੇ ਹਾਂ।
ਪੈਟਰੋਲਿੰਗ ਪੈਟਰੋਲਿੰਗ ਨਹੀਂ ਨਹੀਂ ਸਰ, ਜਸਵਿੰਦਰ ਜੀ ਉਹੀ ਤੁਹਾਨੂੰ ਸਵਾਲ ਪੁੱਛ ਰਹੇ ਨਾ ਪੈਟਰੋਲਿੰਗ ਦੇ।
ਮਾਰੇ ਜਿਹੜੀ ਮਾਰੇ ਅ, ਅ, ਦੇ ਹਰ ਚੀਜ਼ ਚੈੱਕ ਚੈੱਕ ਕਰਨੀ ਗੱਡੀ ਦੀ, ਆਪਾਂ ਚੈੱਕ ਕਰ ਰਹੇ ਅਫਸਰਾਂ ਦਾ ਹੁਕਮ ਸਾਡੇ ਆਏ ਆ।
ਨਹੀਂ, ਚੈੱਕ ਕਰ ਰਹੇ, ਤੁਹਾਨੂੰ ਪਤਾ ਦੋ ਦਿਨ ਪਹਿਲਾਂ ਵੀ ਇਨਸੀਡੈਂਟ ਹੋ ਗਿਆ, ਕੱਲ ਰਾਤ ਵੀ ਗੋਲੀ ਚੱਲ ਗਈਆਂ।
ਸਾਰੇ ਸਾਡੇ ਅਫਸਰਾਂ ਦਾ ਹੁਕਮ, ਸੀਪੀ ਸਾਹਿਬ ਦਾ ਹੁਕਮ ਹੈ, ਚੈਕਿੰਗ ਕਰਨੀ ਹੈ ਹਰ ਥਾਂ ਜਾਣੀ ਹੌਲੀ ਹੌਲੀ।
ਪਰ ਦੇਖੋ, ਰਾਤ ਸਵਾਰੀਆਂ ਦੂਰੋਂ ਵੀ ਆਉਂਦੀਆਂ ਤੇ ਦੂਰ ਦਰਾਡੇ ਤੋਂ ਲੋਕ ਸਫ਼ਰ ਕਰਕੇ ਆਉਂਦੇ ਆ।
ਹਾਂਜੀ, ਆਉਂਦੇ, ਠੀਕ ਹੈ
ਕਿੱਥੇ ਲੋਕ ਖੜੇ ਨੇ? ਲੋਕ ਕਿੰਨਾ ਡਰ ਦੇ ਮਾਹੌਲ 'ਚ ਜੀਣਗੇ ਜੀ?
ਸਰ। ਆਪਾਂ ਉਹਨਾਂ ਸੁਰੱਖਿਆ ਵਾਸਤੇ ਖੜੇ ਹਾਂ।
ਜੋ ਗ੍ਰਨੇਡ ਦਾ ਹੋਇਆ ਉਸ ਉਸੇ ਵੇਲੇ ਬੱਸ ਸਟੈਂਡ ਤੋਂ ਹੀ ਬੰਦਾ ਗਿਆ।
ਨਹੀਂ, ਸਰਕਾਰ ਦਾ ਬਣੇ, ਪਰ ਦੇਖੋ ਹੁਣ ਉਹ ਤੇ ਚਲੋ ਗਏ ਗੱਡੀ ਦੇ ਵਿੱਚ ਉਹਦਾ ਮਿਲ ਮਿਲ ਗਿਆ ਵੈਪਨ। ਉੱਦਾਂ ਗੱਡੀਆਂ ਦੀ ਕਿਉਂ ਨਹੀਂ ਚੈਕਿੰਗ ਕੀਤੀ ਜਾਂਦੀ ਰਾਤ? ਉੱਦਾਂ ਨਾਕਾਬੰਦੀ ਦੇ ਦਿਨੇ ਲੋਕਾਂ ਦੇ ਜਿਹੜੇ ਆ ਵਾਹਨ ਚੈੱਕ ਕੀਤੇ ਜਾਂਦੇ, ਰਾਤ ਕਿਉਂ ਨਹੀਂ ਰੋਕੀ
ਅਗਲਾ ਸਰ ਕੱਲ੍ਹ ਨੂੰ ਮੇਰੇ ਨਾਲ ਮਾੜੀ ਚੰਗੀ ਗੱਲ
ਕਿਉਂ ਨਹੀਂ
ਜਾਂਦੇ?
ਕਰ ਦੇਗਾ ਨਾ।
ਜਾਂਦੇ ਰੋਕੀ? ਤੁਸੀਂ
ਨਹੀਂ ਤੁ-
ਨਹੀਂ,
ਦੇਖਿਆ ਅਸੀਂ ਰੋਕਦੇ? ਤੁਸੀਂ ਦੇਖਿਆ
ਨਹੀਂ ਨਹੀਂ
ਜਿੱਦਾਂ ਤੁਸੀਂ ਕਹਿ ਰਹੇ
ਸਰ,
ਮੈਂ ਕਿਹਾ ਤੁਸੀਂ ਕਿਉਂ ਨਹੀਂ ਰੋਕਦੇ ਇੱਥੇ?
ਮੈਂ ਮੈਂ
ਅਸੀਂ ਰੋਕਦੇ ਆ।
ਨਹੀਂ, ਕਿਉਂ ਨਹੀਂ ਚੈੱਕ ਕਰਦੇ?
ਚੁੱਕ ਲਿਆ ਉਹਦੀ ਗੱਡੀ ਚੋਂ, ਕੱਲ੍ਹ ਨੂੰ ਅਗਲਾ ਮੇਰੇ
ਚੈੱਕ ਕਿਉਂ ਨਹੀਂ
ਪਰ ਜੇ ਚੈੱਕ
ਨਾਲ ਮਾੜੀ ਚੰਗੀ ਗੱਲ ਕਰ
ਕਰਦੇ? ਚੈੱਕ ਕਰੇ
ਕੀਤੀ ਹੁੰਦੀ ਸ਼ਾਇਦ ਨਾ ਮਿਲਦਾ।
ਦੇਗਾ ਫੇਰ।
ਕੱਲ ਨੂੰ ਤੁਹਾਡੇ ਤੇ ਚਲਾ ਦਿੰਦਾ।
ਤੇਰੀ ਮਾਂ ਜੀ, ਸਾਰੇ ਚੈੱਕ
ਹਾਂਜੀ,
ਪਰ ਦੇਖੋ ਨਾ,
ਕਰੀਦਾ, ਸਾਰੇ ਚੈੱਕ ਕਰੀਦਾ,
ਮੈਂ ਇਕੱਲਾ ਹੀ ਸੀਗਾ।
ਤੇ ਹੁਣ ਫਿਲਹਾਲ ਦੀ ਘੜੀ ਕੀ ਕਾਰ ਅਗਲੀ ਅਗਲੀ ਕੀ ਕਾਰਵਾਈ ਕਰ ਰਹੇ ਹੋ?
ਸਾਰੇ ਚੈੱਕ ਕਰੀਦਾ, ਹਰ ਗੱਡੀ ਚੈੱਕ ਕਰੀਦੀ। ਹੁਣ ਚੈੱਕ ਗੱਡੀਆਂ ਚੱਲਦੀ ਕਰੀਆਂ ਆਪਾਂ, ਤੁਹਾਡੇ ਸਾਹਮਣੇ ਹੀ ਆ।
ਕਰੇਟਾ ਵਰਗੀ ਸੀਗੀ ਗੱਡੀ, ਕਰੇਟਾ
ਕਿਹੜੀ ਗੱਡੀ ਚੈੱਕ ਕੀਤੀ ਤੁਸੀਂ ਹੁਣ?
ਹੈਂ।
ਬਰੀਜ਼ਾ ਵਰਗੀ ਸੀਗੀ ਗੱਡੀ।
ਕਿਹੜੀ ਗੱਡੀ ਹੁਣ ਸਾਡੇ ਖੜੇ ਖੜੇ?
ਹੁਣ ਤੁਸੀਂ ਸਾਡੇ ਕੋਲ ਆਏ ਹੈ, ਸਾਰੇ ਕਰਦੇ ਚੈੱਕ ਕਰਨ ਜੋ ਕਰਦੇ ਚੈੱਕ ਕਰਦੇ ਆ।
ਚਲੋ ਆਓ, ਆਓ ਕਰੋ ਚੈੱਕ, ਕਰੋ ਕਰੋ ਚੈੱਕ ਕਰੋ ਕਰੋ ਚੈੱਕ ਕਰੋ।
ਚਲੋ।
ਬਿਲਕੁਲ ਦੇਖ ਸਕਦੇ ਹੋ, ਤਸਵੀਰਾਂ jalandhar ਦੀਆਂ ਦਿਖਾਈਆਂ ਜਾ ਰਹੀਆਂ ਨੇ ਜਿੱਥੇ।
ਸੋ ਇਹ ਮਾਹੌਲ ਦੇਖ ਲਓ ਜੀ jalandhar ਸ਼ਹਿਰ ਦਾ। jalandhar ਵਾਸੀ ਜਿਹੜੇ ਖਬਰ ਦੇਖ ਲੈਣ, jalandhar ਦਾ ਮਾਹੌਲ ਇੰਨਾ ਖਰਾਬ ਹੈ ਜਿੱਥੇ ਕਿ ਭੀੜ ਭਾੜ ਵਾਲਾ ਇਲਾਕਾ jalandhar ਦਾ ਬੱਸ ਸਟੈਂਡ ਹੋਵੇ ਜਾਂ ਰੇਲਵੇ ਸਟੇਸ਼ਨ ਹੋਵੇ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਇੰਨੇ ਜਿਹੜੇ ਕਿ ਮਾਹੌਲ ਖਰਾਬ ਹੋ ਗਿਆ। ਔਰ ਲੜਕੀ ਦਾ ਕਹਿਣਾ ਕਿ ਜਿਹੜਾ ਕਿੰਨਾ ਮਾੜਾ ਮਾਹੌਲ ਜਿਹੜਾ jalandhar ਦਾ ਹੋ ਗਿਆ, ਸ਼ਰੇਆਮ ਜਿਹੜਾ ਦੇਸੀ ਕੱਟੇ ਲੈ ਕੇ ਲੋਕ ਜਿਹੜੇ ਨੇ ਅਸਲਾ ਲੈ ਕੇ ਘੁੰਮ ਰਹੇ ਆ ਔਰ ਅਸਲਾ ਲੈ ਕੇ ਘੁੰਮ ਰਹੇ ਆ, ਤੇ ਲੋਕ ਕਿੱਥੋਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ?
ਕੋਈ ਹੁੰਦਾ ਹੈ, ਕੋਈ ਐਵੇਂ ਨਾ ਵੀ ਹੁੰਦੀ ਹੈ ਤੇ ਫਿਰ ਅ, ਮੈਂ ਤੇ ਮੇਰਾ ਫਰਜ਼ ਸੀਗਾ ਇਹਨਾਂ ਨੂੰ ਦੇਣੀ ਆ ਕੇ, ਠੀਕ ਹੈ, ਮੈਂ ਦੇ ਦਿੱਤੀ ਹੈ।
ਚੈੱਕ ਕਰਾਂ ਤੇ ਗੱਡੀ ਚੈੱਕ ਕਰਾਉਣ ਦੇ ਦੌਰਾਨ ਇਹ ਇਹਨਾਂ ਨੂੰ ਰਿਵਾਲਵਰ ਮਿਲਿਆ ਤੇ ਲੈ ਕੇ ਪੁਲਿਸ ਨੂੰ ਸੌਂਪਤਾ ਗਿਆ।
ਕੱਲ ਨੂੰ ਮੇਰੇ ਨਾਲ ਕੋਈ ਇੰਸੀਡੈਂਟ ਹੁੰਦਾ ਫਿਰ ਉਹ ਤੁਸੀਂ ਅ, ਮਤਲਬ ਅ, ਬੰਦਾ ਉਹੀ ਹੋਊਗਾ ਫਿਰ।